ਹਾਂਜੀ ਵੀ ਦਰਸ਼ਕੋ, ਸਾਰੇ ਮੇਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਹਾਂਜੀ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਕੋਈ ਜੋੜਾ ਨਹੀਂ, ਕੋਈ ਮਾਦੀਆਂ ਨਹੀਂ, ਠੀਕ ਹੈ, ਕੋਈ ਸਿੰਗਲ ਨਰ ਨਹੀਂ, ਤੁਹਾਡੇ ਲਈ ਸੱਜਣੋ ਇੱਕ ਇਹੋ ਜਿਹੀ ਚੀਜ਼ ਪੇਸ਼ ਕਰਨ ਲੱਗਾ। ਪਹਿਲਾਂ ਤੁਸੀਂ ਇਕੱਲੇ ਪੈਰ ਚੈੱਕ ਕਰ ਲਓ। ਦੇਖੋ ਜੀ, ਮੁੰਡਾ ਮਾੜਾ ਕੈਮਰਾ ਉੱਪਰ ਕਰ ਲਾ, ਸਟਾਪ ਕਰ। ਤਾਂ ਹਾਂਜੀ, ਆ ਕਰੋ ਚੈੱਕ ਬਾਈ ਜੀ, ਪਹਿਲਾਂ ਤੁਸੀਂ ਇਕੱਲੇ ਪੈਰ ਚੈੱਕ ਕਰ ਲਓ। ਅੱਜ ਤੁਹਾਡੇ ਵਾਸਤੇ ਜੋ ਆਪਾਂ ਚੀਜ਼ ਲਾਉਣ ਲੱਗੇ ਆ ਨਾ ਮੇਰਾ ਭਰਾ, ਐਸੀ ਚੀਜ਼ ਆ ਜਿਹਨੂੰ ਕਹਿੰਦੇ ਆ ਨਾ ਤਬਾਹੀ ਵਾਲੀ, ਉਹ ਚੀਜ਼ ਆ। ਆ ਇਕੱਲੇ ਪੈਰ ਚੈੱਕ ਕਰ ਲਓ, ਤੁਹਾਨੂੰ ਮੇਰੇ ਹਿਸਾਬ ਨਾਲ ਹੋਰ ਕੁਝ ਵੇਖਣ ਦੀ ਲੋੜ ਹੀ ਨਹੀਂ ਵੀਰੇ। ਏਡੇ ਕੁ ਸੁਰਖ ਜਾਮਣੀ ਪੈਰ, ਠੀਕ ਆ ਜੀ, ਮੈਂ ਟਾਵੇਂ ਟਾਵੇਂ ਕਬੂਤਰਾਂ ਦੇ ਹੀ ਵੇਖੇ ਨੇ। ਚੈੱਕ ਕਰ ਲਓ ਵੀਰੇ, ਜਮਾਂ ਸੜੇ ਹੋਏ ਜਾਮਣੀ ਪੈਰ, ਬੈਠ ਵਾਲੀ ਥਾਂ ਤੇ ਲੱਪਾ ਤੇ ਤੁਹਾਨੂੰ ਦਰਸ਼ਨ ਵੀ ਇਹਦੇ ਕਰਾਉਣੇ ਆ ਅੱਜ ਆਪਣੀ ਮਾਦੀ ਦੇ, ਠੀਕ ਹੈ। ਇਹ ਆ ਲਓ ਮੇਰਾ ਵੀਰੋ, ਕਰੋ ਦਰਸ਼ਨ ਜੀ ਆਪਣੀ ਵੱਡੀ ਕਬੂਤਰੀ ਦੇ, ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡੀ ਆਪਣੀ ਮਦੀਨੇ ਆ। ਦਰਸ਼ਕੋ, ਪਹਿਲਾਂ ਤੁਹਾਨੂੰ ਮੈਂ ਦੋ ਕੇ ਗੱਲਾਂ ਕਰਨੀਆਂ ਚਾਹੁੰਦਾ, ਠੀਕ ਹੈ ਜੀ, ਕਿ ਵੀਰੇ ਜਦ ਤੱਕ ਬੰਦੇ ਦੇ ਖੁੱਡੇ ਦੇ ਵਿੱਚ ਕੋਈ ਨਸਲੀ ਮਾਦੀ ਨਾ ਨਾ ਫਿਰਦੀ ਹੋਵੇ ਮੇਰਾ ਭਰਾ, ਬੰਦਾ ਆਪਣੇ ਖੁੱਡੇ ਦੇ ਵਿੱਚ ਨਸਲ ਬਣਾਉਣਾ ਭੁੱਲ ਜੇ। ਬੇਸ਼ੱਕ ਦਰਸ਼ਕੋ ਤੁਹਾਡੇ ਜਾਨਵਰ ਬਹੁਤ ਚੰਗੇ ਆ, ਤੁਹਾਡੇ ਕਬੂਤਰ 3 4, ਮੈਂ ਕਹਿੰਦਾ ਚਾਹੇ 5 ਬਾਜ਼ੀਆਂ ਕਬੂਤਰ ਸੋਡਾ ਵਧਿਆ ਹੋਵੇ, ਪਰ ਉਹਦੇ ਨਾਲ ਮੇਰਾ ਵੀਰ ਕੋਈ ਚੰਗੀ ਨਸਲੀ ਤੇ ਖਾਨਦਾਨ ਮਾਦੀ ਲਾਉਂਗੇ ਨਾ ਮੇਰਾ ਭਰਾ, ਬੱਚੇ ਉਸ ਜੋੜੀ ਦੇ ਮੇਰਾ ਵੀਰ ਪੁਸ਼ਤਾਂ ਦਰ ਪੁਸ਼ਤਾਂ। ਸੱਜਣੋ ਮੂੰਹ ਨਾਲ ਕਹਿਣਾ ਸੌਖਾ ਆ, ਪੁਸ਼ਤਾਂ ਦਰ ਪੁਸ਼ਤਾਂ। ਇੱਥੇ ਕਈ ਬਰੀਡਾਂ ਇਹੋ ਜਿਹੀਆਂ ਹੁੰਦੀਆਂ ਨੇ ਮੇਰਾ ਭਰਾ, ਉਹਨਾਂ ਦੇ ਚੌਥੀ ਪੀੜ੍ਹੀ ਦੇ ਵਿੱਚ ਜਾ ਕੇ ਵੀ ਬੱਚੇ ਪੂਰੇ ਯਾਨੀ ਕਿ ਕਰੰਟ ਕੱਢਦੇ ਆ, ਠੀਕ ਹੈ। ਤੇ ਕਈ ਕਬੂਤਰ ਇਹੋ ਜਿਹੇ ਮੇਰਾ ਭਰਾ, ਉਹਨਾਂ ਦਾ ਆਪਸ ਵਿੱਚ ਹੀ ਨਹੀਂ ਤਾਂ ਸੈੱਟ ਬਹਿੰਦਾ, ਠੀਕ ਹੈ ਜੀ। ਇਹ ਵੀਰੇ ਵੱਡੀ ਕਬੂਤਰੀ ਲਾਉਣ ਲੱਗਾ, ਪਹਿਲਾਂ ਕਹਿ ਦਿੰਦਾ ਵੀਰੇ ਇਹ ਉਸ ਰੇਟ ਦੀ ਮਾਦੀ ਨਹੀਂ ਗੀ। ਜਿਹੜੇ ਭਰਾ ਤੋਂ ਕਬੂਤਰੀ ਆਈ ਆ, ਵੀਰ ਨੇ ਆਪਾਂ ਨੂੰ ਪਹਿਲਾਂ ਕਹਿ ਕੇ ਦਿੱਤੀ, ਵੀਰੇ ਆ ਤੈਨੂੰ ਮੈਂ 2-3 ਕਬੂਤਰ ਇਹੋ ਜਿਹੇ ਦਿੰਨਾ, ਹੈਕ ਠੋਕ ਕੇ ਜਿਹਨੂੰ ਮਰਜ਼ੀ ਕਬੂਤਰੀਆਂ ਇਹ ਦੇ ਦੀਂ, ਠੀਕ ਹੈ। ਔਰ ਭਰਾ ਨੇ ਕਿਹਾ ਵੀਰੇ ਤੂੰ ਪੂਰਾ ਯਾਨੀ ਕਿ ਠੋਕ ਵਜਾ ਕੇ ਗਾਰੰਟੀ ਚੱਕੀ ਇਹਨਾਂ ਮਾਦੀਆਂ ਦੀ, ਪਰ ਰੇਟ ਇਹਨਾਂ ਦਾ ਹੋਰ ਲੱਗੇਗਾ ਤੇਰੇ ਲਈ, ਠੀਕ ਹੈ ਜੀ। ਆਪਾਂ ਵੀ ਵੀਰੇ ਉਸ ਰੇਟ ਤੇ ਮਾਦੀਆਂ ਇਹ ਲੈ ਕੇ ਆਉਂਦੀਆਂ। ਚੈੱਕ ਕਰੋ ਕੁਆਲਿਟੀ। ਬਾਕੀ ਵੀਰੇ ਦੇਖੋ ਯਾਰ, ਮੇਰੇ ਨਾਲੋਂ ਵੱਧ ਸਿਆਣੇ ਦਰਸ਼ਕੋ ਤੁਸੀਂ ਹੋ ਜੀ, ਤੁਹਾਨੂੰ ਵੀ ਮੇਰਾ ਭਰਾ ਕਬੂਤਰ ਦੀ ਸ਼ਕਲ ਅਕਲ, ਠੀਕ ਹੈ ਜੀ, ਪਰ ਪੱਲਾ ਵੇਖ ਕੇ ਮੇਰਾ ਵੀਰ ਸਮਝ ਆ ਜਾਏਗੀ ਕਿ ਹਾਂ ਵੀ ਕਬੂਤਰੀ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ। ਵੀਰੇ ਮਾਦੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਡਾਲਿਓ, ਪੱਠੀ ਹੁੰਦੀ ਕਬੂਤਰੀ ਇਹ ਬਾਜੀ ਉੱਡੀ ਹੋਈ ਆ ਮੇਰਾ ਭਰਾ, ਠੀਕ ਆ ਜੀ। ਜਦੋਂ ਇਹ ਪੱਠੀ ਸੀ ਮੇਰੇ ਹਿਸਾਬ ਨਾਲ ਸੀਗੀ 2 ਜਾਂ 3-3 ਕਲੀਆਂ ਦੀ, ਠੀਕ ਹੈ, ਬਾਜੀ ਉੱਡੀ ਹੋਈ ਆ ਜੀ। 3.5 ਸਾਲ ਮਾਦੀ ਦੀ ਉਮਰ ਆ, ਆਂਡੇ ਬੱਚੇ ਧਰਦੀ ਹੋਈ ਕਬੂਤਰੀ। ਪ੍ਰਾਈਜ਼ ਮੈਂ ਇਹਦਾ ਵਿੱਚੇ ਮੈਂਸ਼ਨ ਕਰ ਦਿੰਦਾ ਵੀਰੇ, ਕੋਈ ਜ਼ਿਆਦਾ ਰੇਟ ਨਹੀਂ ਮੇਰਾ ਵੀਰ, ਠੀਕ ਹੈ ਜੀ। ਵੇਚਣ ਨੂੰ ਦਰਸ਼ਕੋ ਮੈਂ ਕਬੂਤਰੀ ਆਹ 3000 ਨੂੰ ਆਰਾਮ ਨਾਲ ਵੇਚਦਾ, ਠੀਕ ਹੈ ਜੀ। ਬਹੁਤ NRI ਭਰਾ ਹੈਗੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ, ਠੀਕ ਹੈ ਜੀ, ਜਿਨ੍ਹਾਂ ਨੂੰ ਇਹੋ ਜਿਹੇ ਕਬੂਤਰ ਪਸੰਦ ਨੇ। ਬਟ ਨਹੀਂ ਮੇਰਾ ਵੀਰ, ਸਿਰਫ 2500 ਰੁਪਏ ਰੇਟ ਆ ਜੀ ਆਪਣੀ ਐਸ ਮਾਦੀ ਦਾ।
ਠੀਕ ਹੈ ਜੀ, ਕਿਉਂਕਿ ਦਰਸ਼ਕੋ ਜਿਹੜੇ ਭਰਾ ਤੋਂ ਇਹ ਮਾਦੀ ਆਈ ਹੋਈ ਆ, ਉਹ ਵੀ ਵੀਰ ਆਪਣੀ ਇਹ ਵੀਡੀਓ ਵੇਂਹਦਾ ਆ। ਤੇ ਵੀਰੇ ਆਂਡੇ ਬੱਚਿਆਂ ਦੀ, ਬੱਚਿਆਂ ਦੇ ਉੱਡਣ ਦੀ ਮੇਰਾ ਵੀ ਗਾਰੰਟੀ ਫੁੱਲ ਆ ਜੀ। ਠੀਕ ਹੈ, ਤੇ ਕਰੋ ਚੈੱਕ ਪਹਿਲਾਂ ਤੁਸੀਂ ਕੱਦ ਕਾਠ, ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ। ਸ਼ਕਲ ਚੈੱਕ ਕਰ ਲਈ ਤੇ ਪੈਰ ਚੈੱਕ ਕਰ ਲਏ। ਮੇਰੇ ਹਿਸਾਬ ਨਾਲ ਹੁਣ ਤੁਹਾਨੂੰ ਫੋਨ ਲਾ ਲੈਣਾ ਚਾਹੀਦਾ ਕਿ ਕਾਸ਼ ਵੀਰੇ ਕਬੂਤਰੀ ਸਾਡੀ ਹੋ ਗਈ, ਹੁਣ ਕਿਤੇ ਅੱਗੇ ਨਾ ਚੁਕਾ ਦੀ ਕਬੂਤਰੀ ਇਹ। ਠੀਕ ਹੈ, ਤੇ ਮੇਰਾ ਭਰਾ ਜਿਹੜੇ ਜਾਨਵਰ ਬੰਦੇ ਆਪਣੇ ਤੋਂ ਬੁੱਕ ਕਰਾਉਂਦੇ ਨੇ, ਮੇਰਾ ਵੀਰ ਇੱਕ ਦੋ ਦਿਨਾਂ ਅੰਦਰ ਭਰਾ ਤੁਸੀਂ ਜਾਨਵਰ ਆਪਣੇ ਉਹ ਮੰਗਵਾ ਲਿਆ ਕਰੋ। ਠੀਕ ਹੈ ਜੀ, ਕਰੋ ਚੈੱਕ ਦਰਸ਼ਕੋ ਆਪਣੀ ਮਾਦੀ। ਤੇ ਅੱਜ ਤੁਸੀਂ ਮੇਰੇ ਲਈ ਨਹੀਂ, ਮੇਰੇ ਚੈਨਲ ਦੇ ਲਈ ਨਹੀਂ, ਠੀਕ ਹੈ, ਸਿਰਫ ਇਸ ਕਬੂਤਰੀ ਦੇ ਲਈ ਮੇਰਾ ਵੀਰ ਤੁਸੀਂ ਕਮੈਂਟ ਲਾਜ਼ਮੀ ਕਰਨਾ। ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਠੀਕ ਹੈ, ਗੱਲਾਂ ਬਾਤਾਂ ਬਹੁਤ ਜ਼ਿਆਦਾ ਕਰ ਲਈਆਂ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਕੈਮਰਾ ਥੋੜ੍ਹਾ ਉੱਪਰ ਕਰ ਲਾ ਬਸ। ਦੇਖੋ ਦਰਸ਼ਕੋ ਕਿੱਡੇ ਨਿੱਗਰ ਚੌੜੇ ਬਗਲ ਚੈੱਕ ਕਰੋ। ਦੇਖੋ ਜੀ, ਪਹਿਲੀ ਕੰਨੀ ਨਾਲੋਂ ਬਿਲਕੁਲ ਐ ਨਿੱਗਰ ਬਗਲ ਦੀ ਆਪਣੀ ਇਹ ਵੱਡੀ ਕਬੂਤਰੀ, ਚੌੜੇ ਚੌੜੇ ਪੱਲੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਠੀਕ ਹੈ ਜੀ, ਅੱਜ ਵਾਲੀ ਮਾਦੀ ਦਰਸ਼ਕੋ ਜੇ ਤੁਸੀਂ ਛੱਡਤੀ ਨਾ, ਬਾਕੀ ਚਲੋ ਵੇਹਨੇ ਆ ਯਾਰ। ਠੀਕ ਹੈ ਜੀ, ਕਿਹੜੇ ਭਰਾ ਦੇ ਘਰ ਜਾਂਦੀ ਆ, ਪੂਛ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ। ਆਪਾਂ ਕਦੇ ਅੰਗੂਠੇ ਲਾ ਕੇ ਨਹੀਂ ਪੂਛ ਵਿਖਾਈ ਦਰਸ਼ਕੋ, ਖੁੱਲੇ ਅੰਗੂਠੇ ਕਰਕੇ ਪੂਛ ਵਿਖਾਈ ਦੀ ਆ, ਬਿਲਕੁਲ ਬੰਦ ਪੂਛ। ਠੀਕ ਹੈ ਜੀ, ਸਿਰੇ ਤਾਈਂ ਮਾਦੀ ਆਪਣੀ ਇਹ ਕੰਨੀਆਂ ਰੱਖਦੀ ਆ। ਤੇ ਆਹ ਬਾਈ ਜੀ ਅਗਲਾ ਪੱਲਾ ਕਰੋ ਚੈੱਕ ਮੇਰਾ ਵੀਰ। ਦੇਖੋ ਜੀ, ਆਹਾ ਹੁੰਦੀ ਦਰਸ਼ਕੋ ਨਸਲ। ਠੀਕ ਹੈ, ਬਾਕੀ ਚਲੋ ਵੇਹਨੇ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੈਰ ਦੇ ਵਿੱਚ ਤੇ ਛੱਲਾ ਲੱਗਿਆ, ਨਾਮ ਤੇ ਨੰਬਰ ਲੱਗਿਆ ਹੋਇਆ ਭਰਾ ਦਾ, ਜਮਾ ਲਾਲ ਸੁਰਖ ਜਾਮਣੀ ਪੈਰਾਂ ਦੀ ਆਪਣੀ ਇਹ ਮਾਦੀ ਆ, ਪੱਕਾ ਛੱਲਾ ਮੇਰਾ ਭਰਾ ਇਹਦੇ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਜੀ, ਜੋ ਜਮਾਂਦਰੂ ਹੀ ਕਬੂਤਰਾਂ ਦੇ ਪਾਇਆ ਜਾਂਦਾ ਆ। ਠੀਕ ਹੈ, ਬਾਕੀ ਆਹ ਲੱਪਾ ਚੈੱਕ ਕਰ ਲਓ ਬੈਠ ਵਾਲੀ ਥਾਂ ਦੇ ਉੱਤੇ। ਠੀਕ ਹੈ, ਬਾਕੀ ਤੁਹਾਨੂੰ ਹੁਣ ਮੈਂ ਥੋੜ੍ਹਾ ਜਿਹਾ ਆਪਾਂ ਪਿੱਛੋਂ ਬੈਕਗਰਾਉਂਡ ਚੇਂਜ ਕਰ ਲਈਏ ਤੇ ਫਿਰ ਤੁਹਾਨੂੰ ਦੁਬਾਰਾ ਸ਼ੌਂਕ ਕਰਾਉਣਾ। ਤਾਂ ਹਾਂਜੀ ਬਾਈ ਜੀ, ਆਪਾਂ ਪਿੱਛੋਂ ਹਲਕਾ ਜਿਹਾ ਬੈਕਗਰਾਉਂਡ ਚੇਂਜ ਕਰ ਲਿਆ ਤਾਂ ਜੋ ਆਪਣੇ ਭਰਾਵਾਂ ਨੂੰ ਚੰਗੀ ਤਰ੍ਹਾਂ ਮੇਰਾ ਵੀਰ ਮਾਦੀ ਦੀ ਸਮਝ ਆ ਸਕੇ। ਠੀਕ ਹੈ ਜੀ, ਹੁਣ ਜੇ ਦਰਸ਼ਕੋ 6-7 ਮਿੰਟਾਂ ਦੀ ਵੀਡੀਓ ਅੰਦਰ ਕਿਸੇ ਬੰਦੇ ਨੂੰ ਮਾਦੀ ਇਹ ਸਮਝ ਨਾ ਆਵੇ ਨਾ, ਤੇ ਫਿਰ ਮੇਰਾ ਭਰਾ ਮੈਨੂੰ ਨਾ ਕਹੀਓ ਕਿ ਵੀਰੇ ਸਾਨੂੰ ਅੱਡ ਤੋਂ ਦੁਬਾਰਾ ਤੋਂ ਵੀਡੀਓ ਪਾ ਦਿਓ, ਅਸੀਂ ਆਪਣੇ ਉਸਤਾਦ ਜਾਂ ਖਲੀਫੇ ਨੂੰ ਵਿਖਾਉਣੀ ਹੈ ਜੀ। ਠੀਕ ਹੈ ਜੀ, ਜਿਹੜਾ ਬੰਦਾ 6-7 ਮਿੰਟਾਂ ਦੀ ਵੀਡੀਓ ਅੰਦਰ ਨਹੀਂ ਜਾਨਵਰ ਸਮਝ ਸਕਦਾ ਨਾ, 1-2 ਸਕਿੰਟਾਂ ਦੀ ਵੀਡੀਓ ਅੰਦਰ ਵੀ ਉਹਨੂੰ ਕੁਝ ਨਹੀਂ ਪਤਾ ਲੱਗਣਾ। ਠੀਕ ਹੈ ਜੀ, ਤੇ ਆਹ ਸੀਗੀ ਦਰਸ਼ਕੋ ਆਪਣੀ ਅੱਜ ਵਾਲੀ ਟੌਪ ਤੇ ਖਰੀ ਮਾਦੀ। ਤੇ ਮੇਰਾ ਭਰਾ ਜਲਦ ਤੋਂ ਜਲਦ ਵੀਰੇ ਇਹੋ ਜਿਹੇ ਕਬੂਤਰ ਨਾ ਛੱਡਿਆ ਕਰੋ। ਕੱਲ੍ਹ ਮੇਰਾ ਭਰਾ ਜੋੜਾ ਲਾਇਆ ਸੀ ਆਪਾਂ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ, ਬੰਦੇ ਹੁਣ ਤੱਕ ਫੋਨ ਲਾ ਰਹੇ ਨੇ ਮੇਰਾ ਵੀਰ, ਜੋੜੀ ਆਪਣੀ ਉਹ ਸੇਲ ਹੋ ਗਈ ਹੈ ਜੀ। ਕਿਉਂਕਿ ਵੀਰੇ ਆਪਣੇ ਜਾਨਵਰਾਂ ਦੀ ਕੁਆਲਿਟੀ ਪਲੱਸ ਉਹਨਾਂ ਦਾ ਪ੍ਰਾਈਜ਼, ਠੀਕ ਹੈ ਜੀ, ਤਕਰੀਬਨ ਹਰ ਬੰਦੇ ਨੂੰ ਪਤਾ ਕੀ ਹੁੰਦਾ ਆ ਤੇ ਕੀ ਨਹੀਂ। ਸੋ ਲੋਕੀ ਵੱਧ ਤੋਂ ਵੱਧ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਚੰਗੇ ਜਾਨਵਰ, ਠੀਕ ਹੈ ਜੀ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਘਰ ਮੰਗਵਾ ਲੈਂਦੇ ਨੇ।
ਠੀਕ ਹੈ। ਤੇ ਮੇਰਾ ਭਰਾ ਤੁਸੀਂ ਵੀ ਦਰਸ਼ਕੋ ਇਸ ਮਾਦੀ ਨੂੰ ਨਾ ਛੱਡਿਓ, ਨਾਲ ਦੇ ਨਾਲ ਕੰਟੈਕਟ ਕਰਕੇ ਤੇ ਬੁੱਕ ਕਰਵਾ ਲਿਓ। ਬਾਕੀ ਜੇ ਵੀਰੇ ਮੈਂ ਕਹਿ ਦਾਂ ਸੇਲ ਹੋ ਗਈ ਤਾਂ ਪਲੀਜ਼ ਉਸ ਗੱਲ ਦਾ ਮੇਰਾ ਵੀਰ ਕੋਈ ਆਪਣਾ ਸੱਜਣ ਗੁੱਸਾ ਨਾ ਕਰੇ ਮੇਰਾ ਭਰਾ, ਠੀਕ ਆ ਜੀ। ਰੱਬ ਨੇ ਜਿੱਥੇ ਦਰਸ਼ਕੋ ਇਸ ਮਾਦੀ ਦਾ ਦਾਣਾ ਪਾਣੀ ਲਿਖਿਆ ਜੀ, ਠੀਕ ਹੈ, ਉੱਥੇ ਇਸ ਮਾਦੀ ਨੇ ਜਾ ਵੜਨਾ ਆ। ਅਸੀਂ ਤਾਂ ਇੱਕ ਜਰੀਆ ਆ, ਸਿੱਧੀ ਸਾਫ਼ ਜਿਹੀ ਗੱਲ ਆ, ਠੀਕ ਹੈ। ਵਿੱਚੋਂ ਬਹੁਤ ਭਰਾ ਗੁੱਸਾ ਕਰ ਲੈਂਦੇ ਨੇ, ਆਕਾਸ਼ ਵੀਰੇ ਤੂੰ ਹਰ ਵਾਰੀ ਕਹਿ ਦਿੰਦਾ ਆ ਕਿ ਕਬੂਤਰ ਸੇਲ ਹੋ ਗਏ, ਸੇਲ ਹੋ ਗਏ, ਜਾਂ ਵੀਰੇ ਸਿੱਧਾ ਹੀ ਕਹਿ ਦੇ ਤੂੰ ਸਾਨੂੰ ਕਬੂਤਰ ਨਹੀਂ ਦੇਣੇ। ਵੀਰੇ ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਸਾਰੇ ਸਾਡੇ ਲਈ ਇੱਕੋ ਜਿਹੇ ਹੋ, ਠੀਕ ਹੈ। ਬਟ ਵੀਰੇ ਜਿਹੜਾ ਭਰਾ ਪਹਿਲਾ ਜਾਨਵਰ ਬੁੱਕ ਕਰਾ ਦਿੰਦਾ ਆ, ਫਿਰ ਆਪਾਂ ਉਸ ਬੰਦੇ ਲਈ ਜਾਨਵਰ ਉਹ ਰੱਖ ਲਈਦਾ ਮੇਰਾ ਵੀਰ, ਠੀਕ ਆ ਜੀ। ਨਹੀਂ ਤੁਹਾਨੂੰ ਪਤਾ ਜੀ ਇਹੋ ਜਿਹੀਆਂ ਚੀਜ਼ਾਂ ਕੌਣ ਦਿੰਦਾ ਮੇਰਾ ਭਰਾ, ਉਹ ਵੀ ਖਾਸ ਕਰ ਇਸ ਰੇਟ ਦੇ ਵਿੱਚ ਇਹੋ ਜਿਹੇ ਪੰਜਾਂ ਦੇ ਜਾਨਵਰ ਕੱਢਦਾ ਹੈ ਕੋਈ, ਦੱਸੋ। ਆ ਪੰਜੇ ਵਿਖਾ ਮੁੰਡਿਆ, ਕਰੋ ਚੈੱਕ। ਬਿਲਕੁਲ ਲਾਲ ਸੁਰਖ ਜੀ, ਸ਼ਾਹ ਕਾਲੇ ਜਾਮਣੀ ਪੈਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਆ ਜੀ। ਉੱਤੋਂ ਛੱਲਾ ਲੱਗਾ ਹੋਇਆ ਮਾਦੀ ਦੇ, ਚੈੱਕ ਕਰ ਲਓ ਤੁਸੀਂ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ। ਕਿੱਦਾਂ ਦੀ ਲੱਗੀ ਦਰਸ਼ਕੋ ਆਪਣੀ ਮਾਦੀ, ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ। ਤੇ ਮਿਲਦੇ ਆਂ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਇਹੋ ਜਿਹੇ ਖਰੇ ਤੇ ਪੂਰੇ ਚੋਟੀ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।